ਪਹਿਲਾਂ ਆਹ ਵੀਡੀਓ ਦੇਖ ਲਓ, ਫਿਰ ਸਾਰੀ ਗੱਲਬਾਤ ਸ਼ੁਰੂ ਕਰਦੇ ਹਾਂ।
डंडे छोड़ दो, शाबाश, छोड़ो डंडे, जोर से तारीफ करो। डंडा छोड़, डंडा छोड़, ए, विश्वास का डंडा छोड़, चल शाबाश, जोर।
ਤੋੜੇਂਗੇ ਤੋੜੇ। ਬੜੇ ਬੇਸ਼ਰਮਾਂ ਨੂੰ ਸ਼ਰਮ ਨਹੀਂ ਆਉਂਦੀ ਆਪਣਾ ਪਖੰਡਵਾਦ ਕਰਦੇ ਹੋਏ ਧਰਮਾਂ ਦੇ ਨਾਮ ਤੇ।
ਇਲੀਗਲ ਜਾਂ ਕੋਈ ਇਲੀਗਲ ਐਕਟੀਵਿਟੀਜ਼ ਕੀਤੀ ਜਾ ਰਹੀਆਂ ਸੀਗੀਆਂ ਉੱਥੇ।
ਉੱਥੇ ਧਰਮ ਦੇ ਨਾਮ ਤੇ ਦੇਖੋ ਜੋ ਲੋਕਾਂ ਨੂੰ ਪਾਗਲ ਬਣਾਇਆ ਜਾ ਰਿਹਾ, ਉਹ ਸਭ ਤੋਂ ਬੜੀ ਚੀਜ਼ ਹੈ। ਇਮੋਸ਼ਨਲ ਲੋਕਾਂ ਨੂੰ ਹਿੱਟ ਕੀਤਾ ਜਾ ਰਿਹਾ, ਇਹ ਸਭ ਤੋਂ ਬੜੀ ਚੀਜ਼ ਹੈ ਜੋ ਬਿਲਕੁਲ ਹੀ ਗਲਤ ਹੈ।
ਦੁਨੀਆ ਭਰ ਦਾ ਪਖੰਡਵਾਦ ਕਰ ਰਹੇ ਆ, ਇਹਨਾਂ ਕਰਕੇ ਬੱਚੇ ਅਨਾਥ ਹੋ ਰਹੇ ਆ, ਭੈਣਾਂ ਵਿਧਵਾ ਹੋ ਰਹੀਆਂ ਨੇ। ਬੜੇ ਬੇਸ਼ਰਮਾਂ ਨੂੰ ਸ਼ਰਮ ਨਹੀਂ ਆਉਂਦੀ ਆਪਣਾ ਪਖੰਡਵਾਦ ਕਰਦੇ ਹੋਏ। ਕਿਵੇਂ ਕਰਦੇ ਆ, ਤੁਹਾਡੇ ਸਾਹਮਣੇ ਹੋ ਰਿਹਾ। ਤੁਹਾਨੂੰ ਦੱਸਾਂ ਪੇਸ਼ੈਂਟ ਕਿਵੇਂ ਠੀਕ ਹੁੰਦੇ ਆ?
ਅੰਕਲ ਜੀ।
ਜਦ ਤੁਸੀਂ ਵੀਡੀਓ ਸਾਂਝੇ ਕਰਦੇ ਹੋ, ਸਾਡੇ ਵੀਡੀਓ ਸਾਂਝੇ ਕਰਕੇ ਇਹਨਾਂ ਪੇਸ਼ੈਂਟ ਤੱਕ ਪਹੁੰਚਾਉਂਦੇ ਹੋ। ਬਾਪੂ ਜੀ 8 ਸਾਲ ਤੋਂ ਚੱਲ ਨਹੀਂ ਪਾ ਰਹੇ ਸੀਗੇ, ਯਕੀਨ ਨਹੀਂ ਹੋ ਰਿਹਾ। ਆ ਪੁਰਾਣਾ ਵਾਲਾ ਵੀਡੀਓ ਦੇਖ ਲਓ ਇਹਨਾਂ ਦਾ। ਡਾਕਟਰ ਸਾਹਿਬ ਕੀਰਤਨੀ ਸਿੰਘ ਦੇ ਨਾਲ ਤਬਲਾ ਵਜਾਉਂਦੇ ਰਹੇ ਹੈ, ਹਾਫ ਪੈਰਾਲਾਈਜ਼ਡ, ਹੱਥ ਦਿਖਾਇਓ।
ਚਾਰ ਇਹ।
ਪਤਾ ਹੈ, ਦੋ ਬੇਟੀਆਂ ਨੇ, ਇੱਕ ਬੇਟਾ ਹੈ, ਪਤਨੀ ਹੈ, 8 ਸਾਲ ਹੋ
ਹਾਂਜੀ।
8 ਮਹੀਨੇ ਹੋਏ ਸੀ।
ਗਿਆ ਕਿਸੇ ਨੇ ਨਹੀਂ ਪੁੱਛਿਆ, ਮਾਰੇ ਮਾਰੇ ਫਿਰ ਰਹੇ ਹੈ।
ਇਹ।
ਦੇਖ ਲਿਆ, ਇਹਨਾਂ ਦੀ ਸਟਿੱਕ ਛੁੱਟ ਗਈ ਹੈ। ਔਰ ਸਾਡੇ ਕੋਲ ਬਾਪੂ ਜੀ ਕਿੰਨੇ ਦਿਨ ਹੋਏ ਸਾਡੇ ਕੋਲ?
ਮਹੀਨਾ ਹੋ ਗਿਆ।
ਮਹੀਨਾ ਹੋ ਗਿਆ। ਮਹੀਨੇ ਦੇ ਵਿੱਚ ਸਟਿੱਕ ਛੁੱਟ ਗਈ ਹੈ, ਰੈਂਪ ਆਪ ਚੜ ਰਹੇ ਹੈ, 95% ਤੱਕ ਲੱਤ ਠੀਕ ਹੋ ਚੁੱਕੀ ਹੈ। ਤਬਲਾ ਵਜਾਉਂਦੇ ਸੀਗੇ, ਉਂਗਲਾਂ ਕੰਮ ਨਹੀਂ ਕਰਦੀਆਂ ਸੀ, ਉਂਗਲਾਂ ਵੀ ਆਉਣ ਵਾਲੇ ਦਿਨਾਂ 'ਚ ਕੰਮ ਕਰਨ ਲੱਗ ਜਾਣਗੀਆਂ, ਉਸ ਤੇ ਵੀ ਕੰਮ ਕਰ ਰਹੇ ਆ। ਡਾਕਟਰ ਸਾਹਿਬ ਉਹ ਤਾਂ ਹਾਲੇਲੂਇਆ ਕਰ ਰਹੇ ਆ, ਤੁਸੀਂ ਕੀ ਕਰ ਰਹੇ ਹੋ ਇਹ ਜਿਹਾ ਜਿਹੜਾ ਬੰਦੇ ਠੀਕ ਕਰੀ ਜਾਂਦੇ ਹੋ?
ਮੈਡੀਕਲ ਟ੍ਰੀਟਮੈਂਟ ਚੱਲ ਰਿਹਾ ਜੀ, ਸਾਰਾ ਫਿਜ਼ੀਓਥੈਰੇਪੀ ਟ੍ਰੀਟਮੈਂਟ ਚੱਲ ਰਿਹਾ ਪ੍ਰੋਪਰ।
ਫਿਰ ਜਦ ਇਹ ਆਏ ਸੀ ਲੱਤ ਤਾਂ ਇਹਨਾਂ ਦੀ ਚੱਲਦੀ ਨਹੀਂ ਸੀਗੀ, ਸਟਿੱਕ ਫੜ ਕੇ ਆਏ ਸੀ, 8 ਸਾਲ ਤੋਂ ਪਰੇਸ਼ਾਨ ਸੀਗੇ।
ਜੀ।
ਤੁਸੀਂ ਕੀ ਕੀਤਾ ਇਹ ਜਿਹਾ?
ਪ੍ਰੋਪਰ ਟੈਕਨੀਕ ਦੇ ਨਾਲ ਅਗਰ ਸਭ ਤੋਂ ਪਹਿਲੇ ਤਾਂ ਡਾਇਗਨੋਸ ਕਰਨਾ। ਸਭ ਤੋਂ ਪਹਿਲੇ ਅਗਰ ਤੁਸੀਂ ਪੇਸ਼ੈਂਟ ਨੂੰ ਚੰਗੇ ਤਰੀਕੇ ਦੇ ਨਾਲ ਅਗਰ ਡਾਇਗਨੋਸ ਕੀਤਾ ਹੈ, ਉਹਨਾਂ ਦੀ ਕਿਹੜੀ ਮਸਲ ਚੱਲ ਰਹੀ ਹੈ, ਕਿਵੇਂ ਦਾ ਉਹਨਾਂ ਨੂੰ ਪੈਰਾਲਾਈਜ਼ ਹੋਇਆ ਔਰ ਕਿਵੇਂ ਦੀ ਰਿਕੁਆਇਰਮੈਂਟ।
ਇੱਕ ਗੱਲ ਟੋਕ ਕੇ ਬੋਲਦੇ ਨਾ, ਮੈਨੂੰ ਤਾਂ ਤੁਸੀਂ ਠੀਕ ਨਹੀਂ ਲੱਗਦੇ, ਕਿਉਂਕਿ ਪੀਜੀਆਈ ਦਾ ਬਜਟ ਪਿਛਲੀ ਵਾਰ ਦੱਸਿਆ ਸੀ 2200 ਕਰੋੜ, ਮੈਂ ਕੱਲ ਗੂਗਲ ਕਰਕੇ ਪੜ੍ਹ ਰਿਹਾ ਸੀਗਾ, 23-24 ਦਾ ਫਾਈਨੈਂਸ਼ੀਅਲ ਈਅਰ ਦਾ 2200 ਨਹੀਂ 2400 ਕਰੋੜ ਹੈ ਬਜਟ ਦਾ ਪੀਜੀਆਈ ਦਾ।
ਹਾਂਜੀ।
ਡਾਕਟਰ 10-10 ਸਾਲ, 15-15, 20-20 ਸਾਲ ਪੜ੍ਹਾਈ ਕਰ ਰਹੇ ਆ, ਮੈਨੂੰ ਤਾਂ ਲੱਗਦਾ ਉਹ ਸਿਆਣੇ ਆ। ਆ 2400 ਕਰੋੜ ਰੁਪਏ ਇਹਨਾਂ ਨੂੰ ਦੇ ਦਿੰਦੇ ਆ, ਇਹੀ ਠੀਕ ਕਰ ਦੂੰਗਾ ਪੇਸ਼ੈਂਟ।
ਨਹੀਂ, ਇਹ ਡਿਪੈਂਡ ਕਰਦਾ ਜੀ ਤੁਸੀਂ ਕਮਾਈ ਕਰਨੀ ਹੈ ਜਾਂ ਸੇਵਾ ਕਰਨੀ। ਜਿਵੇਂ ਆਪਣੇ ਸੈਂਟਰ ਦੇ ਵਿੱਚ ਆਪਾਂ ਵੱਖ-ਵੱਖ ਤਰ੍ਹਾਂ ਦੇ ਭਿਆਨਕ ਤੋਂ ਭਿਆਨਕ ਰੋਗ ਦੇ ਆਪਾਂ ਪੇਸ਼ੈਂਟ ਲੈ ਕੇ ਆਉਂਦੇ ਹਾਂ, ਜਿਨ੍ਹਾਂ ਨੂੰ ਕੋਈ ਵੀ ਹੱਥ ਨਹੀਂ ਪਾਉਂਦਾ, ਅਸੀਂ ਉਹਨਾਂ ਨੂੰ ਹੱਥ ਪਾਉਂਦੇ ਹਾਂ। ਅਸੀਂ ਪ੍ਰੋਪਰ ਉਹਨਾਂ ਦਾ ਡਾਇਗਨੋਸ ਕਰਕੇ ਪ੍ਰੋਪਰ ਉਹਨਾਂ ਦਾ ਟ੍ਰੀਟਮੈਂਟ ਕਰਦੇ ਹਾਂ ਔਰ ਇਸ ਤਰੀਕੇ ਦਾ ਟ੍ਰੀਟਮੈਂਟ ਕਰਦੇ ਹਾਂ ਕਿ ਤੁਹਾਨੂੰ ਇਹ ਲੱਖ ਰੁਪਇਆ ਖਰਚ ਕਰਕੇ ਵੀ ਪੂਰੇ ਇੱਕ ਮਹੀਨੇ ਦਾ ਤੁਹਾਨੂੰ ਇਹ ਟ੍ਰੀਟਮੈਂਟ ਨਹੀਂ ਮਿਲੇਗਾ ਜਿਵੇਂ ਦਾ ਅਸੀਂ ਟ੍ਰੀਟਮੈਂਟ ਇਹਨਾਂ ਦਾ ਫ੍ਰੀ ਆਫ ਕੋਸਟ।
ਜੀ। ਮੈਨੂੰ ਯਾਦ ਆ ਗਿਆ, ਜਦ ਇਹ ਮਹੀਨਾ ਪਹਿਲਾਂ ਬਾਪੂ ਜੀ ਆਏ ਸੀਗੇ, ਆਪਾਂ ਵੀਡੀਓ ਬਣਾ ਰਹੇ ਸੀ, ਮੈਂ ਨਾਲ ਕਲਿੱਪ ਜੋੜੂੰਗਾ, ਉਹ 'ਚ ਮੈਂ ਤੁਹਾਨੂੰ ਪੁੱਛ ਰਿਹਾ ਸੀ ਕਰ ਦਈਏ ਵਾਅਦਾ, ਤੁਸੀਂ ਕਿਹਾ ਸੀ ਕਰ ਦੋ ਵਾਅਦਾ।
ਹਾਂਜੀ ਜੀ। ਅਸੀਂ ਵੀ ਸਾਡਾ ਸਾਥ ਛੱਡ ਜਾਂਦੇ ਆ। ਇਹੀ ਕੰਡੀਸ਼ਨ ਬਾਪੂ ਜੀ ਦੇ ਨਾਲ ਹੋਈ ਹੈ। ਬਾਪੂ ਜੀ ਨੂੰ ਪੈਰਾਲਾਈਜ਼ ਹੋ ਗਿਆ ਤੇ ਆਪਣਿਆਂ ਨੇ ਸਾਥ ਛੱਡਤਾ, ਪਰ ਅਸੀਂ ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਪੂਰੀ ਕੋਸ਼ਿਸ਼ ਕਰਾਂਗੇ ਕਿ ਬਾਪੂ ਜੀ ਨੂੰ ਜਿਵੇਂ ਪਹਿਲੇ ਇਹ ਤਬਲਾ ਵਜਾਉਂਦੇ ਸੀ, ਅਸੀਂ ਉਦਾਂ ਹੀ ਇਹਨਾਂ ਤੋਂ ਤਬਲਾ ਵਜਵਾਵਾਂਗੇ ਇੱਕ ਵਾਰ।
ਔਰ ਤੁਸੀਂ ਆਪਣੇ ਵਾਅਦੇ ਤੇ ਖਰੇ ਉਤਰੇ ਆ।
ਜੀ।
ਬਾਪੂ ਜੀ ਤੁਰਨ ਲੱਗੇ, ਬਹੁਤ ਵਧੀਆ, 95% ਠੀਕ ਹੋ ਗਏ ਆ। ਕਿਆ ਮੈਂ ਗਲਤ ਤਾਂ ਨਹੀਂ ਕਹਿ ਰਿਹਾ?
ਬਿਲਕੁਲ ਜੀ, ਨਹੀਂ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਲੱਤ ਦੇ ਉੱਤੇ 1 ਕਿਲੋ ਦਾ weight cuff ਹੈ। Weight cuff ਦੇ ਨਾਲ ਅਗਰ ਨਾਰਮਲ ਇਨਸਾਨ ਵੀ ਤੁਰੇਗਾ ਨਾ, ਉਹਦਾ ਬੈਲੈਂਸ ਵਿਗੜੇਗਾ, ਪਰ ਬਾਪੂ ਜੀ ਦਾ ਬੈਲੈਂਸ, ਬਾਪੂ ਜੀ
ਹਾਂ, ਆ 1 ਕਿਲੋ ਬੰਨਿਆ ਹੋਇਆ ਲੈ ਲੱਤ ਤੇ। ਜੇ ਪੇਸ਼ੈਂਟਾਂ ਦੇ ਪੈਸੇ ਬਚਾਉਣੇ ਆ, ਜੇ ਉਹਨਾਂ ਭੈਣਾਂ ਦੇ ਸੁਹਾਗ ਉਜੜਨ ਤੋਂ ਬਚਾਣੇ ਆ, ਜੇ ਬੱਚੇ ਅਨਾਥ ਹੋਣ ਤੋਂ ਬਚਾਣੇ ਆ, ਇਹਨਾਂ ਦੇ ਪਖੰਡਵਾਦ ਤੋਂ ਚਿੜ ਮੱਚਦੀ ਹੈ, ਤਾਂ ਕਿਰਪਾ ਕਰਕੇ ਸਾਡੇ ਵੀਡੀਓ ਜ਼ਰੂਰ ਸਾਂਝਾ ਕਰ ਦਿਓ, ਪਹੁੰਚਾ ਦਿਓ। ਸਾਨੂੰ ਨਾਮ ਲੈਣ ਤੋਂ ਕੋਈ ਗੁਰੇਜ਼ ਨਹੀਂ ਹੈਗਾ, ਚਾਹੇ ਉਹ ਸੋ ਕਾਲਡ ਪਾਸਟਰ, ਪਾਸਟਰ ਤਾਂ ਹੁੰਦਾ ਨਹੀਂ ਹੈ ਉਹ। ਮੇਰੇ ਬਹੁਤ ਕੈਥੋਲਿਕ ਕ੍ਰਿਸਚਨ ਦੋਸਤ ਹੈਗੇ ਨੇ, ਉਹਨਾਂ ਦਾ ਅੰਕੁਰ ਨਰੂਲਾ ਤੋਂ ਲੈ ਕੇ ਬਰਜਿੰਦਰ ਸਿੰਘ, ਹੁਣੇ ਰੇਪ ਦਾ ਪਰਚਾ ਪਿਆ, ਹੋਰ ਇਹਦੀ ਕਲਿੱਪਾਂ ਚੱਲ ਰਹੀਆਂ ਜਿਹਦੇ ਵਿੱਚ ਇਹ ਆਪਣੇ ਸਟਾਫ ਨੂੰ ਕੁੱਟ ਰਿਹਾ ਹੈ।
ਬਿਲਕੁਲ।
ਦੁਨੀਆ ਭਰ ਦੇ ਮਾੜੇ ਕਰਮ ਇਹਨੇ ਪਹਿਲਾਂ ਕੀਤੇ ਹੋਏ ਨੇ। ਵੀਡੀਓ ਸਾਂਝੇ ਕਰੋ, ਇਹਨਾਂ ਪਖੰਡਵਾਦ ਤੋਂ ਲੋਕਾਂ ਨੂੰ ਛੁਡਾਓ, ਇਹਨਾਂ ਤੱਕ ਗੱਲ ਪਹੁੰਚਾਓ। ਡਾਕਟਰ ਸਾਹਿਬ, ਬਾਕੀ ਪੇਸ਼ੈਂਟ ਦਾ ਕਿਵੇਂ ਚੱਲ ਰਿਹਾ? ਮਾਤਾ ਜੀ, ਤੁਸੀਂ ਕਿੰਨੇ ਸਾਲ ਬਾਅਦ ਤੁਰਨ ਲੱਗੇ ਹੋ?
ਚੌਥੇ ਸਾਲ ਲੱਗਿਆ।
4 ਸਾਲ ਬਾਅਦ ਭੈਣ ਜੀ ਖੜੇ ਹੋਏ ਆ। ਸਹੀ ਸਹੀ ਦੱਸਿਓ,
ਸਹੀ ਹੈ ਜੀ।
4 ਸਾਲ
ਤੁਹਾਨੂੰ ਦੇਖ ਰਹੀ ਹੈ ਬਹੁਤ ਭੈਣਾਂ, ਝੂਠ ਨਾ ਬੋਲਿਓ, ਐਂ ਕਹੇ ਨਾ ਕਹਿਣ ਕਿ ਮੈਂ ਪੈਸੇ ਦਿੱਤੇ ਆ।
ਪਰ
ਮੈਂ ਪੈਸੇ ਤਾਂ ਨਹੀਂ ਤੇ ਝੂਠ ਬੋਲਣ ਦੇ। ਕਿੰਨੇ ਸਾਲ ਬਾਅਦ ਤੁਰਨ ਲੱਗੇ ਹੋ?
3.5 ਸਾਲ ਹੋ ਗਏ ਜੀ, ਚੌਥਾ ਸਾਲ ਲੱਗਿਆ ਹੋਇਆ।
3.5 ਸਾਲ ਬਾਅਦ ਤੁਰ ਰਹੇ ਆ, 3.5 ਸਾਲ ਬਾਅਦ।
ਘਰੇ ਜਦ ਅਸੀਂ ਉਠਾਉਂਦੇ ਸੀ ਇਹਨਾਂ ਨੂੰ ਤਾਂ ਅਸੀਂ ਚਾਰ ਪੰਜ ਜਣੇ ਲੱਗਦੇ ਸੀ ਜੀ, ਤਾਂ ਇਹਨਾਂ ਨੂੰ ਅਸੀਂ ਉਠਾਉਂਦੇ ਸੀ।
ਚਾਰ ਪੰਜ ਜਾਣੇ ਅੱਜ ਆਪਣੇ ਆਪ ਉੱਠਦੇ ਆ।
ਅੱਜ ਇਹ ਆਪਣੇ ਆਪ ਉੱਠ ਹਾਂ, ਮਹੀਨਾ ਹੋ ਗਿਆ ਸਾਨੂੰ।
ਬਦਲਾਵ ਆ ਰਹੇ ਆ, ਬਹੁਤ ਵੱਡੇ ਵੱਡੇ ਬਦਲਾਵ ਆ ਰਹੇ ਨੇ। ਤੁਸੀਂ 9-10 ਲੱਖ ਰੁਪਇਆ ਲਾ ਕੇ ਆਏ ਹੋ, ਗਲਤ ਤਾਂ ਨਹੀਂ ਕਹਿ ਰਿਹਾ ਮੈਂ? ਇੱਕ ਸਾਲ ਪੂਰੇ ਲੁੱਟ ਕੇ ਆਏ ਹੋ।
ਹਾਂਜੀ, ਆਪਣੀ ਪੂਰੀ ਪੂਰੀ ਲੁਟਾਈ ਕਰਾਈ ਜੀ।
ਇਹਨਾਂ ਦਾ ਵੀ ਇੰਟਰਵਿਊ ਤੁਹਾਡੇ ਨਾਲ ਬਹੁਤ ਜਲਦੀ ਸਾਂਝਾ ਕਰਾਂਗੇ, ਲੇਕਿਨ ਸਾਡੇ ਵੀਡੀਓ ਜ਼ਰੂਰ ਸਾਂਝੇ ਕਰਦੇ ਰਹੋ। ਲੋਕਾਂ ਦੇ ਪੈਸੇ ਬਚਾਓ। ਡੰਗਰ ਪਸ਼ੂ ਵਿਕ ਰਿਹਾ, ਉਹਨਾਂ ਦੇ ਘਰ ਵਿਕ ਰਹੇ ਨੇ। ਸਿਰਫ ਵੀਡੀਓ ਸਾਂਝਾ ਕਰਕੇ ਇਹਨਾਂ ਤੱਕ ਜਾਣਕਾਰੀਆਂ ਪਹੁੰਚਾ ਕੇ ਤੁਸੀਂ ਇਹ ਪੇਸ਼ੈਂਟਾਂ ਦੀ ਜ਼ਿੰਦਗੀਆਂ ਬਚਾ ਸਕਦੇ ਹੋ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।